ਸਾਰਗ ਮਹੱਲਾ ਪੰਜਵਾਂ। ਧੰਨਵੰਤ ਨਾਮ ਕੇ ਵਣਜਾਰੇ। ਨਾਮ ਦੇ ਵਪਾਰੀ ਜਿਹੜੇ ਨੇ, ਨਾਮ ਦਾ ਵਪਾਰ ਕਰਨ ਵਾਲੇ, ਉਹ ਧਨਵੰਤ ਨੇ, ਧਨਵਾਨ ਨੇ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਉਹ ਜੀਵ ਜਿਹੜੇ ਨੇ ਉਹ ਧਨਵਾਨ ਨੇ, ਜਿਹੜੇ ਨਾਮ ਦਾ ਵਪਾਰ ਕਰਨ ਵਾਲੇ, ਨਾਮ ਦਾ ਵਪਾਰ, ਨਾਮ ਦੇ ਵਪਾਰੀ ਜਿਹੜੇ ਨੇ, ਨਾਮ ਦਾ ਵਪਾਰ ਕਰਨ ਵਾਲੇ, ਉਹ ਧਨਵਾਨ ਨੇ। ਅਸਲ ਧਨਵਾਨ ਤੇ ਉਹੋ ਹੀ ਨੇ। ਦੁਨੀਆਦਾਰ ਉਸ ਮਨੁੱਖ ਨੂੰ ਧਨਵਾਨ ਕਹਿੰਦੇ ਨੇ ਜਿਹਦੇ ਕੋਲ ਸੰਸਾਰੀ ਧਨ ਬਹੁਤਾ ਹੋਵੇ। ਪਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ, ਭਗਤ ਜਨ ਕਹਿੰਦੇ ਵੀ ਉਹ ਧਨਵਾਨ ਨਹੀਂ ਜਿਹਦੇ ਕੋਲ ਸੰਸਾਰੀ ਧਨ ਹੈ। ਭਗਤ ਕਬੀਰ ਸਾਹਿਬ ਜੀ ਦਾ ਆਪਾਂ ਬਚਨ ਪੜ੍ਹਦੇ ਹਾਂ, ਭਗਤ ਸਾਹਿਬ ਵੀ ਕਹਿੰਦੇ ਨੇ ਵੀ ਅਸਲ ਵਿੱਚ ਧਨਵਾਨ ਉਹ ਹੈ ਜਿਹਦੇ ਕੋਲ ਨਾਮ ਧਨ ਹੈ। ਭਗਤ ਸਾਹਿਬ ਕਹਿੰਦੇ ਨੇ, ਨਿਰਧਨ ਆਦਰ ਕੋਈ ਨਾ ਦੇ। ਸੰਸਾਰ ਦੇ ਅੰਦਰ ਸੰਸਾਰੀ ਲੋਕਾਂ ਦੀ ਇਹ ਹਾਲਤ ਹੈ ਵੀ ਜਿਹੜਾ ਸੰਸਾਰਕ ਧਨ ਤੋਂ ਹੀਣਾ ਨਾ, ਜਿਹਦੇ ਕੋਲ ਸੰਸਾਰਕ ਮਾਇਆ ਨਹੀਂ ਹੈ, ਉਹਨੂੰ ਕੋਈ ਆਦਰ ਸਤਿਕਾਰ ਨਹੀਂ ਜੇ ਦਿੰਦਾ, ਕਿਉਂਕਿ ਇਹ ਸੰਸਾਰੀ ਪੁਰਸ਼ਾਂ ਨੂੰ ਧਨਵਾਨ ਸਮਝਦੇ ਨੇ ਵੀ ਸੰਸਾਰੀ ਮਨੁੱਖ ਜਿਹੜਾ ਸੰਸਾਰੀ ਧਨ ਲਈ ਫਿਰਦਾ ਉਹ ਧਨਵਾਨ ਆ। ਭਗਤ ਸਾਹਿਬ ਕਹਿੰਦੇ ਜਿਹਦੇ ਕੋਲ ਸੰਸਾਰੀ ਧਨ ਨਹੀਂ ਹੈ ਉਹਨੂੰ ਆਦਰ ਸਤਿਕਾਰ ਨਹੀਂ ਦਿੰਦੇ ਉਹ ਲੋਕ ਜਿਨ੍ਹਾਂ ਕੋਲ ਆਪਣੇ ਕੋਲ ਧਨ ਆ। ਸੰਸਾਰੀ ਧਨ ਜਿਨ੍ਹਾਂ ਕੋਲ ਹੈ ਨਾ, ਉਹ ਕਿਸੇ ਗਰੀਬ ਨੂੰ ਸਤਿਕਾਰ ਨਹੀਂ ਦਿੰਦੇ। ਨਿਰਧਨ ਆਦਰ ਕੋਈ ਨਾ ਦੇ, ਲਾਖ ਯਤਨ ਕਰੈ ਉਹ ਚਿਤ ਨਾ ਧਰੇ। ਜੋ ਨਿਰਧਨ ਸਰ ਧਨ ਕੈ ਜਾਏ, ਆਗੈ ਬੈਠਾ ਪੀਠ ਫਿਰਾਏ। ਜਿਹਦੇ ਕੋਲ ਸੰਸਾਰੀ ਧਨ ਨਹੀਂ, ਉਹ ਜਿਹਦੇ ਕੋਲ ਸੰਸਾਰੀ ਧਨ ਹੈ ਉਹਦੇ ਕੋਲ ਜਾਂਦਾ ਹੈ ਤੇ ਉਹ ਮਨੁੱਖ ਅੱਗੋਂ ਬੈਠਾ ਮੂੰਹ ਫੇਰ ਲੈਂਦਾ ਵੀ ਇਹ ਗਰੀਬ ਮੇਰੇ ਕੋਲ ਕਿਉਂ ਆ ਗਿਆ। ਆਗੈ ਬੈਠਾ ਪੀਠ ਫਿਰਾਏ। ਜੋ ਸਰ ਧਨ ਨਿਰਧਨ ਕੈ ਜਾਏ, ਦੀਆ ਆਦਰ ਲੀਆ ਬੁਲਾਏ।
ਤੇ ਸਰ ਧਨ, ਜਿਹਦੇ ਕੋਲ ਸੰਸਾਰੀ ਧਨ ਹੈ, ਉਹ ਜੀਵ ਜਦੋਂ ਕਿਸੇ ਗਰੀਬ ਦੇ ਘਰ ਵਿੱਚ ਜਾਂਦਾ ਹੈ ਤੇ ਗਰੀਬ ਅੱਗੋਂ ਆਦਰ ਸਤਿਕਾਰ ਦਿੰਦਾ, ਕਿਉਂਕਿ ਉਹਦੇ ਕੋਲ ਧਨ ਆ। ਸੰਸਾਰ ਦੇ ਵਿੱਚ ਉਹਨੂੰ ਧਨਵਾਨ ਮੰਨਦੇ ਨੇ, ਉਹਦਾ ਸਤਿਕਾਰ ਕਰਦੇ ਨੇ ਜਿਹਦੇ ਕੋਲ ਸੰਸਾਰੀ ਧਨ ਆ। ਤੇ ਗਰੀਬ ਦਾ ਭਾਵੇਂ ਉਹ ਸਤਿਕਾਰ ਕਰੇ ਭਾਵੇਂ ਨਾ ਕਰੇ, ਪਰ ਗਰੀਬ ਉਹਦਾ ਸਤਿਕਾਰ ਕਰਦਾ। ਇਹਦੇ ਕੋਲ ਮਾਇਆ ਭਈ। ਜੋ ਸਰ ਧਨ ਨਿਰਧਨ ਕੈ ਜਾਏ, ਆਗੇ ਬੈਠਾ ਆਗੇ ਦੀਆ ਆਦਰ ਲੀਆ ਬੁਲਾਏ। ਸਰ ਧਨ ਨਿਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਕਹਿਣ ਲੱਗੇ ਹੈ ਤੇ ਦੋਵੇਂ ਭਾਈ ਨੇ, ਜਿਹਦੇ ਕੋਲ ਮਾਇਆ ਉਹਨੂੰ ਵੀ ਉਸੇ ਪਰਮੇਸ਼ਰ ਨੇ ਬਣਾਇਆ, ਜਿਹਦੇ ਕੋਲ ਸੰਸਾਰੀ ਮਾਇਆ ਨਹੀਂ ਹੈ ਉਹਨੂੰ ਵੀ ਉਸੇ ਨੇ ਬਣਾਇਆ। ਤੇ ਭਗਤ ਸਾਹਿਬ ਕਹਿੰਦੇ ਨੇ, ਕਹੈ ਕਬੀਰ ਨਿਰਧਨ ਹੈ ਸੋਈ, ਜਾਂ ਕੈ ਹਿਰਦੈ RAM ਨਾ ਹੋਈ। ਜਿਹਦੇ ਹਿਰਦੇ ਵਿੱਚ ਨਹੀਂ ਵਸਦਾ ਸਤਿਨਾਮ ਸ੍ਰੀ ਵਾਹਿਗੁਰੂ, ਅਸਲ ਵਿੱਚ ਨਿਰਧਨ ਉਹ ਆ, ਉਹ ਨਿਰਧਨ ਆ, ਉਹ ਗਰੀਬ ਆ, ਜਿਹਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਨਹੀਂ ਵਸਦਾ। ਤੇ ਜਿਹਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਦਾ ਹੈ, ਸਤਿਗੁਰੂ ਜੀ ਕਹਿੰਦੇ, ਗੁਰੂ ਅਰਜਨ ਦੇਵ ਸਾਹਿਬ ਜੀ, ਧੰਨਵੰਤ ਨਾਮ ਕੇ ਵਣਜਾਰੇ, ਨਾਮ ਦਾ ਵਪਾਰ ਕਰਨ ਵਾਲੇ ਧਨਵਾਨ ਨੇ, ਉਹ ਧਨਵਾਨ ਨੇ। ਫਿਰ ਉਹਨਾਂ ਦੇ ਕੋਲ ਸੰਸਾਰੀ ਧਨ ਹੋਵੇ ਭਾਵੇਂ ਨਾ ਹੋਵੇ, ਉਹ ਫਿਰ ਵੀ ਧਨਵਾਨ ਨੇ। ਸੰਸਾਰੀ ਧਨ ਹੈ ਤਾਂ ਵੀ ਉਹ ਧਨਵਾਨ ਨੇ, ਜੇ ਸੰਸਾਰੀ ਧਨ ਉਹਨਾਂ ਦੇ ਕੋਲ ਨਹੀਂ, ਉਹ ਫੇਰ ਵੀ ਧਨਵਾਨ ਨੇ ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦਾ ਨਾਮ ਵਸਦਾ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਸਤਿਗੁਰੂ ਜੀ ਕਹਿੰਦੇ, ਜਿਹਦੇ ਅੰਦਰ ਪਰਮੇਸ਼ਰ ਦਾ ਨਾਮ ਵਸਦਾ ਨਾ, ਉਹਦੇ ਭਾਵੇਂ ਗਲ ਦੇ ਪਾਏ ਹੋਏ ਬਸਤਰ ਵੀ ਪਾਟੇ ਹੋਣ, ਉਹਦੇ ਰਹਿਣ ਵਾਲੀ ਕੁੱਲੀ ਵੀ ਭਾਵੇਂ ਟੁੱਟੀ ਹੋਵੇ, ਉਹਦੀ ਭਾਵੇਂ ਜਾਤ ਵੀ ਨੀਵੀਂ ਹੋਵੇ, ਉਹਨੂੰ ਭਾਵੇਂ ਆਦਰ ਸਤਿਕਾਰ ਵੀ ਬਹੁਤਾ ਸੰਸਾਰ ਵਿੱਚ ਨਾ ਮਿਲਦਾ ਹੋਵੇ, ਪਰ ਉਹ ਸੰਸਾਰ ਦੇ ਵਿੱਚ ਰਾਜਾ ਜੇ। ਉਹ ਧਨਵਾਨ ਹੈ ਜਿਹਦੇ ਹਿਰਦੇ 'ਚ ਵਸ ਗਿਆ ਸਤਿਨਾਮ ਸ੍ਰੀ ਵਾਹਿਗੁਰੂ, ਉਹ ਧਨਵਾਨ ਆ। ਸਤਿਗੁਰੂ ਜੀ ਦੇ ਬਚਨ ਨੇ, ਬਸਤਾ ਟੂਟੀ ਝੁੰਪੜੀ, ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ, ਉਦਿਆਨ ਪਰਮਿੰਨਾ, ਮਿੱਤਰ ਨਾ ਇਠ, ਧਨ ਰੂਪ ਹੀਣ, ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ, ਹਰ ਨਾਮ ਮਨ ਭਿੰਨਾ। ਉਹਦਾ ਮਨ ਪਰਮੇਸ਼ਰ ਦੇ ਨਾਮ ਵਿੱਚ ਭਿੱਜਾ, ਸਾਰੀ ਧਰਤੀ ਦਾ ਰਾਜਾ ਉਹ।
ਤਿਸ ਕੀ ਧੂੜ ਮਨ ਉਧਰੇ ਪ੍ਰਭ ਹੋਏ ਸੋ ਪ੍ਰਸੰਨਾ। ਤਿਸ ਕੀ ਧੂੜ ਜਗ ਉਧਰੈ, ਉਹਦੀ ਚਰਨ ਧੂੜੀ ਪ੍ਰਾਪਤ ਕਰਕੇ ਸੰਸਾਰ ਦਾ ਭਲਾ ਹੋ ਜਾਂਦਾ। ਐਸਾ ਉਹ ਧੰਨਵਾਨ ਹੈ। ਨਾਮ ਦਾ ਵਪਾਰ ਕਰਨ ਵਾਲੇ ਧੰਨਵਾਨ ਨੇ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨਾਮ ਧਨ ਨੂੰ ਅਸਲੀ ਧਨ ਮੰਨਦੇ ਨੇ, ਹੈ ਵੀ, ਕਿਉਂਕਿ ਧਨ ਤੇ ਉਹੀ ਹੈ ਜਿਹੜਾ ਮਨੁੱਖ ਦੇ ਪੱਲੇ ਵਿੱਚ ਹੋਵੇ, ਜਿਹੜਾ ਨਾਲ ਰਵੇ, ਤੇ ਜਿਹੜਾ ਧਨ ਛੱਡ ਜਾਣ ਵਾਲਾ ਉਹ ਧਨ ਧਨ ਨਹੀਂ। ਉਹ ਕਾਹਦਾ ਧਨ ਹੈ? ਇੱਕ ਮਨੁੱਖ ਬਜ਼ੁਰਗ ਸੜਕ ਤੇ ਬੈਠਾ ਤੇ ਪੁਕਾਰਾਂ ਕਰਦਾ ਪਿਆ, ਕਹਿੰਦਾ ਮੇਰੀ ਕੋਈ ਸਹਾਇਤਾ ਕਰੋ, ਮੇਰੀ ਕੋਈ ਸਹਾਇਤਾ ਕਰੋ। ਇਹ ਪੁਕਾਰ ਕਰਦਾ ਪਿਆ ਤੇ ਇੰਨੇ ਚਿਰ ਨੂੰ ਇੱਕ ਮਨੁੱਖ ਆਇਆ। ਉਹਨੇ ਸੁਣਿਆ ਵੀ ਬਜ਼ੁਰਗ ਬੜਾ ਦੁਖੀ ਲੱਗਦਾ, ਕਹਿੰਦਾ ਮੇਰੀ ਸਹਾਇਤਾ ਕਰੋ, ਪੁੱਛੀਏ ਇਹਨੂੰ ਕੀ ਕੰਮ ਹੈ। ਕੋਲ ਚਲੇ ਗਿਆ, ਬਾਬਾ ਜੀ ਕੀ ਗੱਲ ਹੈ ਬਜ਼ੁਰਗੋ, ਬੜੇ ਦੁਖੀ ਲੱਗਦੇ ਜੇ, ਕੀ ਸਹਾਇਤਾ ਚਾਹੀਦੀ ਤੁਹਾਨੂੰ? ਬਜ਼ੁਰਗ ਕਹਿੰਦਾ ਵੀ ਮੇਰੀ ਸਹਾਇਤਾ ਕਰੋ, ਮੇਰਾ ਕਾਰਜ ਬੜਾ ਵਿਗੜ ਚੱਲਿਆ। ਉਹ ਕਹਿੰਦੇ ਕੀ ਸਹਾਇਤਾ ਕਰੀਏ? ਬਜ਼ੁਰਗ ਕਹਿੰਦਾ ਪਹਿਲਾਂ ਇਹ ਦੱਸੋ ਵੀ ਤੁਸੀਂ ਕੀ ਕਰਦੇ ਹੋ, ਕੀ ਕੰਮ ਕਰਦੇ ਹੋ? ਉਹ ਮਨੁੱਖ ਕਹਿੰਦਾ ਬਾਬਾ ਮੈਂ ਤੇ ਤਹਿਸੀਲਦਾਰ ਹਾਂ। ਤੇ ਬਜ਼ੁਰਗ ਕਹਿਣ ਲੱਗਾ ਆ ਤੇ ਮੇਰੀ ਰੱਬ ਨੇ ਬਹੁਤੀ ਲਾਗੇ ਹੋ ਕੇ ਸੁਣੀ, ਮੈਨੂੰ ਕੰਮ ਵੀ ਤੁਹਾਡੇ ਤੱਕ ਹੀ ਆ, ਤਹਿਸੀਲਦਾਰ ਤੱਕ ਹੀ ਕੰਮ ਹੈ। ਤਹਿਸੀਲਦਾਰ ਕਹਿੰਦਾ ਫਿਰ ਠੀਕ ਹੈ, ਜੇ ਤੁਹਾਡੀ ਰੱਬ ਨੇ ਸੁਣ ਲਈ, ਤੁਹਾਨੂੰ ਮੇਰੇ ਤੱਕ ਕੰਮ ਆ, ਤੇ ਫਿਰ ਦੱਸੋ ਕੰਮ ਕੀ ਆ, ਦੱਸੋ। ਬਜ਼ੁਰਗ ਕਹਿਣ ਲੱਗਾ ਵੀ ਕੰਮ ਇਹ ਆ ਕਿ ਮੈਨੂੰ ਲੱਗਦਾ ਹੁਣ ਮੈਂ ਸੰਸਾਰ ਤੋਂ ਚਲੇ ਜਾਣ ਵਾਲਾ, ਇੰਜ ਕਰੋ ਵੀ ਅੱਧੀ ਜਾਇਦਾਦ ਮੇਰੀ ਘਰਵਾਲੀ ਦੇ ਨਾਮ ਕਰ ਦਿਓ, ਵਸੀਅਤ ਕਰਾਉਣੀ ਵਸੀਅਤ, ਅੱਧੀ ਜਾਇਦਾਦ ਘਰਵਾਲੀ ਦੇ ਨਾਂ ਕਰ ਦਿਓ ਤੇ ਅੱਧੀ ਮੇਰੇ ਪੁੱਤਰ ਦੇ ਨਾਂ ਕਰ ਦਿਓ। ਤਹਿਸੀਲਦਾਰ ਕਹਿੰਦਾ ਬਾਬਾ ਜੀ ਕਰ ਦਿਆਂਗੇ, ਪਰ ਇਹ ਦੱਸੋ ਵੀ ਜਾਇਦਾਦ ਹੈ ਕਿੱਥੇ, ਕਿਹੜੀ ਜਾਇਦਾਦ ਆ, ਕਿਹੜੀ ਥਾਂ ਤੇ ਤੁਹਾਡੀ ਪੈਲੀ ਜਾਂ ਪਲਾਟ ਆ, ਕਿਹੜੀ ਥਾਂ ਤੇ ਤੁਹਾਡਾ ਮਕਾਨ ਆ, ਸਾਨੂੰ ਦੱਸੋ ਕਿੱਥੇ ਆ, ਕਿੰਨਾ ਵਾ।
ਤੇ ਅਸੀਂ ਉਹ ਅੱਧੇ ਅੱਧੇ ਕਰ ਦਿਆਂਗੇ। ਅੱਧੀ ਤੁਹਾਡੀ ਜਾਇਦਾਦ ਤੁਹਾਡੀ ਘਰ ਦੀ ਦੇ ਨਾਂ ਵਸੀਅਤ ਹੋ ਜਾਵੇਗੀ, ਅੱਧੀ ਤੁਹਾਡੇ ਪੁੱਤਰ ਦੇ ਨਾਂ। ਦੱਸੋ ਕਿੱਥੇ ਹੈ? ਜਦੋਂ ਤਹਿਸੀਲਦਾਰ ਕਹਿੰਦਾ ਨਾ ਦੱਸੋ ਕਿੱਥੇ ਹੈ ਜਾਇਦਾਦ, ਤੇ ਬਜ਼ੁਰਗ ਨੇ ਹੱਥ ਹਿਲਾਏ, ਕਹਿਣ ਲੱਗਾ ਜਾਇਦਾਦ ਨਹੀਂ ਹੈਗੀ, ਜਾਇਦਾਦ ਥੋੜ੍ਹਾ ਕੁਛ ਹੈਗੀ, ਹੈ ਨਹੀਂ ਪੱਲੇ ਮੇਰੇ ਕੱਖ ਵੀ, ਪਰ ਵਸੀਅਤ ਕਰਾਉਣੀ। ਤੇ ਤਹਿਸੀਲਦਾਰ ਕਹਿੰਦਾ ਜਦੋਂ ਪੱਲੇ ਹੀ ਕੱਖ ਨਹੀਂ ਫਿਰ ਵਸੀਅਤ ਕਾਹਦੀ, ਜਦੋਂ ਜਾਇਦਾਦ ਹੈ ਹੀ ਕੋਈ ਨਹੀਂ ਫਿਰ ਵਸੀਅਤ ਕਾਹਦੀ। ਉਹ ਕਹਿਣ ਲੱਗਾ, ਕਹਿੰਦਾ ਮੈਂ ਸੋਚਿਆ ਵੀ ਸ਼ਾਇਦ ਕੋਈ ਰਸਮ ਹੁੰਦੀ ਆ, ਮਰਨ ਲੱਗਿਆਂ ਲੋਕੀ ਕਰਦੇ ਨੇ ਵਸੀਅਤ ਕਰਾਉਣੀ, ਜਾਇਦਾਦ ਮੇਰੇ ਕੋਲ ਨਹੀਂ, ਮੈਂ ਤੇ ਰਸਮ ਸਮਝੀ, ਇਸ ਕਰਕੇ ਕਰ ਦਿਓ। ਤੇ ਸਾਖੀਕਾਰ ਦਾ ਮਤਲਬ ਇਹ, ਉਹ ਕਹਿੰਦਾ ਮਨੁੱਖ ਦੀ ਹਾਲਤ ਵੀ ਇਹੋ ਹੀ ਆ। ਸੰਸਾਰ ਦਾ ਧਨ ਪ੍ਰਾਪਤ ਕਰਕੇ, ਸੰਸਾਰ ਦੀ ਜਾਇਦਾਦ ਪ੍ਰਾਪਤ ਕਰਕੇ ਬੜੇ ਵਸੀਅਤਨਾਮੇ ਲਿਖਦਾ, ਆਹ ਵੀ ਮੇਰਾ, ਆਹ ਵੀ ਮੇਰਾ, ਆਹ ਵੀ ਮੇਰਾ। ਪਰ ਜਦੋਂ ਅੰਤਮ ਸਮਾਂ ਲਾਗੇ ਆਉਂਦਾ ਉਦੋਂ ਪਤਾ ਲੱਗਦਾ ਵੀ ਇਹਨਾਂ ਚੋਂ ਮੇਰਾ ਕੱਖ ਵੀ ਨਹੀਂ। ਐਵੇਂ ਹੀ ਵਸੀਤਾਂ ਕਰਦਾ ਰਿਹਾ, ਆਪਣਾ ਤੇ ਕੱਖ ਵੀ ਨਹੀਂ, ਸਭ ਕੁਛ ਇੱਥੇ ਹੀ ਛੱਡ ਕੇ ਚੱਲਿਆ, ਕੁਝ ਨਾਲ ਨਹੀਂ ਚੱਲਿਆ। ਤਾਂ ਕਰਕੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਅਸਲ ਵਿੱਚ ਧਨਵਾਨ ਉਹ ਨਹੀਂ ਜਿਨ੍ਹਾਂ ਦੇ ਕੋਲ ਸੰਸਾਰੀ ਧਨ ਹੈ, ਸੰਸਾਰੀ ਜਾਇਦਾਦ ਹੈ। ਅਸਲ ਵਿੱਚ ਧਨਵਾਨ ਉਹ ਨੇ ਜਿਨ੍ਹਾਂ ਦੇ ਕੋਲ ਨਾਮ ਧਨ ਆ, ਕਿਉਂਕਿ ਨਾਮ ਧਨ ਨਾਲ ਹੀ ਚੱਲਦਾ। ਨਾਮ ਧਨ ਜਿਸ ਜਨ ਕੈ ਪਾਲੈ ਸੋਈ ਪੂਰਾ ਸ਼ਾਹਾ। ਉਹ ਸ਼ਾਹੂਕਾਰ ਜੇ, ਉਹ ਧਨਵਾਨ ਹੈ ਜਿਹਦੇ ਕੋਲ ਨਾਮ ਧਨ ਹੈ। ਤੇ ਬਾਬਾ ਨਾਨਕ ਸਾਹਿਬ ਜੀ ਨੇ ਬੜੇ ਪਿਆਰੇ ਬਚਨ ਕਹੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਇਹ ਜਿਹੜਾ ਸੰਸਾਰੀ ਧਨ ਹੈ ਇਹਨੂੰ ਤੁਸੀਂ ਧਨਵਾਨ ਨਹੀਂ ਕਹਿੰਦੇ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਧਨਵਾਨ ਦਾ ਤੇ ਨਿਰਧਨ ਦਾ ਉਦੋਂ ਪਤਾ ਲੱਗਦਾ ਜਦੋਂ ਸੰਸਾਰ ਸਮੁੰਦਰ ਤਰਨਾ ਪੈਂਦਾ। ਜਦੋਂ ਇਹਨੂੰ ਤਰਨਾ ਪੈਂਦਾ ਨਾ, ਉੱਥੇ ਬੜੀਆਂ ਚੀਕਾਂ ਵੱਜਦੀਆਂ, ਉੱਥੇ ਦੂਜਾ ਕੰਢਾ ਦਿਸਦਾ ਕੋਈ ਨਹੀਂ, ਉੱਥੇ ਬੜੇ ਪਰੇਸ਼ਾਨ ਹੁੰਦੇ ਨੇ। ਤੇ ਜਿਹੜੇ ਸੰਸਾਰ ਸਮੁੰਦਰ ਨੂੰ ਸਖੈਣ ਹੀ ਤਰ ਜਾਂਦੇ ਉਹ ਧਨਵਾਨ ਨੇ। ਤੇ ਜਿਨ੍ਹਾਂ ਕੋਲ ਦੁਨੀਆ ਦਾ ਧਨ ਤੇ ਹੈ ਸੀ ਪਰ ਪਰਮੇਸ਼ਰ ਦੇ ਨਾਮ ਦਾ ਧਨ ਨਹੀਂ, ਉਹ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦੇ। ਉੱਥੇ ਪਤਾ ਲੱਗਦਾ ਵੀ ਆਹ ਸ਼ਾਹੂਕਾਰ ਤੇ ਆਹ ਸ਼ਾਹੂਕਾਰ ਨਹੀਂ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਚਨ, ਲੱਖ ਲਸ਼ਕਰ ਲੱਖ ਵਾਜੇ ਨੇਜੇ, ਲੱਖੀਂ ਘੋੜੀ ਪਾਤਸ਼ਾਹ, ਲੱਖ ਮਣ ਸੋਇਨਾ, ਲੱਖ ਮਣ ਰੂਪਾ, ਲੱਖ ਸ਼ਾਹਾਂ ਸਿਰ ਸ਼ਾਹ, ਲੱਖ ਲਸ਼ਕਰ ਲੱਖ ਵਾਜੇ ਨੇਜੇ, ਲੱਖੀਂ ਘੋੜੀ ਪਾਤਸ਼ਾਹ। ਜਿੱਥੈ ਸਾਇਰ ਲੰਘਣਾ, ਧਾਹੀ ਪਵੈ ਕਹਾਹ, ਕੰਧੀ ਦਿਸ ਨ ਆਵਈ। ਜਿੱਥੇ ਸੰਸਾਰ ਸਮੁੰਦਰ ਲੰਘਣਾ ਪੈਂਦਾ ਨਾ, ਜਿੱਥੈ ਸਾਇਰ ਲੰਘਣਾ ਅਗਨ ਪਾਣੀ ਅਸਗਾਹ, ਕੰਧੀ ਦਿਸ ਨ ਆਵਈ ਧਾਹੀ ਪਵੈ ਕਹਾਹ, ਨਾਨਕ ਉਥੈ ਜਾਣੀਐ ਸਾਹ ਕੇਈ ਪਾਤਸ਼ਾਹ। ਉੱਥੇ ਜਾ ਕੇ ਪਤਾ ਲੱਗਦਾ ਵੀ ਇਹ ਪਾਤਸ਼ਾਹ ਵਾ, ਸ਼ਾਹੂਕਾਰ ਆ ਕਿ ਗਰੀਬ ਆ। ਜਿਹੜਾ ਸੰਸਾਰ ਸਮੁੰਦਰ ਤੋਂ ਲੰਘ ਜਾਂਦਾ ਉਹ ਸ਼ਾਹੂਕਾਰ ਆ। ਤੇ ਸੰਸਾਰ ਸਮੁੰਦਰ ਤੋਂ ਪਾਰ ਉਹ ਹੁੰਦਾ ਜਿਹਦੇ ਕੋਲ ਨਾਮ ਧਨ ਆ। ਸੰਸਾਰੀ ਧਨ ਉਹਦੇ ਕੋਲ ਹੋਵੇ ਭਾਵੇਂ ਨਾ ਹੋਵੇ, ਸਤਿਗੁਰੂ ਜੀ ਕਹਿੰਦੇ ਉਹ ਸ਼ਾਹੂਕਾਰ, ਉਹ ਧਨਵੰਤ ਹੈ ਜਿਹੜੇ ਪਰਮੇਸ਼ਰ ਦੇ ਨਾਮ ਦਾ ਵਪਾਰ ਕਰਦੇ ਨੇ, ਨਾਮ ਦਾ ਵਪਾਰ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਅੱਜ ਦੇ ਪਾਵਨ ਬਚਨ ਅੰਦਰ ਇਹ ਬਖਸ਼ਿਸ਼ ਕਰਦੇ, ਧਨਵੰਤ ਨਾਮ ਕੇ ਵਣਜਾਰੇ, ਨਾਮ ਦਾ ਵਪਾਰ ਕਰਨ ਵਾਲੇ ਧਨਵੰਤ ਨੇ। ਇਸ ਕਰਕੇ ਪਿਆਰਿਆ ਤੂੰ ਵੀ ਜਪਿਆ ਕਰ, ਤੂੰ ਵੀ। ਜਿਵੇਂ ਭਗਤ ਸਾਹਿਬ ਕਹਿੰਦੇ, ਸੰਸਾਰ ਵਿੱਚ ਵੱਖਰੇ ਵੱਖਰੇ ਵਪਾਰੀ, ਪਰ ਉਹ ਧੰਨ ਨੇ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦਾ ਵਪਾਰ ਕੀਤਾ। ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਨਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ, ਹਰ ਕੇ ਨਾਮ ਕੇ ਵਿਆਪਾਰੀ। ਹੀਰਾ ਹਾਥ ਚੜਿਆ ਨਿਰਮੋਲਕ, ਪਰਮੇਸ਼ਰ ਦੇ ਨਾਮ ਰੂਪੀ ਨਿਰਮੋਲਕ ਹੀਰਾ ਹੱਥ ਲੱਗ ਗਿਆ। ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਉਹ ਧਨਵੰਤ ਨੇ ਜਿਨ੍ਹਾਂ ਦੇ ਕੋਲ ਨਾਮ ਧਨ ਹੈ, ਜਿਨ੍ਹਾਂ ਨੇ ਨਾਮ ਦਾ ਵਪਾਰ ਕੀਤਾ, ਉਹ ਅਸਲ ਵਿੱਚ ਧਨਵਾਨ ਹਨ। ਸਾਂਝੀ ਕਰੋ ਨਾਮ ਧਨ ਖਾਟੋ। ਤੇ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਤੂੰ ਵੀ ਉਹਨਾਂ ਨਾਲ ਸਾਂਝ ਪਾ, ਜਿਹੜੇ ਨਾਮ ਦਾ ਵਪਾਰ ਕਰਦੇ ਨੇ ਨਾ, ਉਹਨਾਂ ਨਾਲ ਸਾਂਝ ਪਾ, ਤੂੰ ਵੀ ਉਹਨਾਂ ਨਾਲ ਭਾਈਵਾਲਤਾ ਰੱਖ ਤੇ ਉਹਨਾਂ ਦੇ ਨਾਲ ਸਾਂਝ ਪਾ ਕੇ ਨਾਮ ਧਨ ਤੂੰ ਵੀ ਖੱਟਣਾ ਕਰ, ਨਾਮ ਧਨ ਤੂੰ ਵੀ ਖੱਟਣਾ ਕਰ। ਮਹਾਰਾਜ ਨਾਮ ਹੀ ਧਨ ਆ, ਦੂਜਾ ਧਨ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜਾ ਦੂਜਾ ਧਨ ਆ ਨਾ ਸੰਸਾਰ ਦਾ, ਇਹ ਸੰਸਾਰ 'ਚ ਛੱਡ ਕੇ ਜਾਣਾ ਪੈਂਦਾ ਤੇ ਨਾਮ ਧਨ ਨਾਲ ਚੱਲਦਾ। ਇਸ ਕਰਕੇ ਨਾਮ ਧਨ ਹੈ, ਨਾਮ ਧਨ ਹੈ। ਸਤਿਗੁਰੂ ਜੀ ਦੇ ਬਚਨ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਕਰ ਕਰ ਅਨਰਥ ਵਿਹਾਜੀ ਸੰਪੈ, ਸੋਇਨਾ ਰੂਪਾ ਦਾਮਾ। ਪਾਪ ਕਰ ਕਰਕੇ ਸੋਨਾ ਇਕੱਠਾ ਕੀਤਾ, ਚਾਂਦੀ ਇਕੱਠੀ ਕੀਤੀ, ਪੈਸੇ ਇਕੱਠੇ ਕਰ ਲਏ, ਪਰ ਇੱਕ ਗੱਲ ਚੇਤੇ ਰੱਖੀਂ, ਪਹਾੜੀ ਕੋ ਉਹ ਪਹਾੜਾ ਮਿਲਿਆ, ਹੋਰ ਸਗਲ ਭਇਓ ਬਿਰਾਨਾ। ਇਹ ਪਹਾੜੀ ਨੂੰ ਪਹਾੜਾ ਹੀ ਮਿਲਿਆ, ਮਜ਼ਦੂਰ ਨੂੰ ਮਜ਼ਦੂਰੀ ਮਿਲੀ ਬਸ, ਹੋਰ ਸਭ ਕੁਝ ਤੇ ਵਿਅਰਥ ਹੈ। ਠੀਕ ਹੈ, ਤੂੰ ਇੰਨਾ ਕੁਝ ਇਕੱਠਾ ਕਰ ਲਿਆ, ਕਹਿਣ ਲੱਗੇ ਮਿਲਿਆ ਕੀ ਤੈਨੂੰ? ਮਿਲਿਆ ਤੇ ਉਹੀ ਜਿਹੜੇ ਦੋ ਪ੍ਰਸ਼ਾਦੇ ਛਕ ਲਏ, ਬਾਕੀ ਤੇ ਇੱਥੋਂ ਦਾ ਇੱਥੇ ਹੀ ਰਹਿ ਗਿਆ ਨਾ। ਉਹ ਤੇ ਮੁੜ ਕੇ ਬਾਕੀ ਦੂਜੇ ਪਿੱਛੇ ਰਹਿੰਦਿਆਂ ਨੇ ਸਾਂਭ ਲਿਆ। ਹੈਵਰ ਗੈਵਰ ਰਥ ਸੰਬਾਹੇ, ਗਹੁ ਕਰ ਕੀਨੇ ਮੇਰੇ। ਚੰਗੇ ਹਾਥੀ, ਚੰਗੇ ਘੋੜੇ, ਚੰਗੇ ਰਥ ਇਹ ਇਕੱਠੇ ਕੀਤੇ ਤੇ ਬੰਦੇ ਨੇ ਬੜੀ ਅਪਣੱਤ ਬਣਾਈ ਵੀ ਮੇਰੇ ਆ ਮੇਰੇ। ਇੱਕ ਬੇਨਤੀ ਹੈ ਵੀ ਇਹਦਾ ਮਤਲਬ ਇਹ ਨਹੀਂ ਵੀ ਹਾਥੀ ਘੋੜੇ ਹੋਣੇ ਨਹੀਂ ਚਾਹੀਦੇ, ਹੋਣੇ ਚਾਹੀਦੇ ਨੇ, ਪਰ ਸਤਿਗੁਰੂ ਕਹਿੰਦੇ ਨਾਲ ਨਾਮ ਧਨ ਵੀ ਇਕੱਠਾ ਕਰਿਆ ਕਰ, ਨਾਲ ਜਾਣ ਵਾਲਾ ਉਹ ਹੀ ਆ। ਇਹ ਜਿਹੜੇ ਨੇ ਨਾ, ਇਹ ਇੱਥੋਂ ਤੱਕ। ਹੈਵਰ ਗੈਵਰ ਰਥ ਸੰਬਾਹੇ, ਗਹੁ ਕਰ ਕੀਨੇ ਮੇਰੇ, ਜਬ ਤੇ ਹੋਈ ਲਾਮੀ ਧਾਈ, ਚੱਲੇ ਨਹੀਂ ਇੱਕ ਪੈਰੇ। ਜਦੋਂ ਲੰਮੀ ਚੱਲ ਪਿਆ ਨਾ ਲੰਮੇ ਰਸਤੇ ਤੇ, ਇੱਕ ਪੈਰ ਵੀ ਇਹਨਾਂ ਨੇ ਤੇਰੇ ਨਾਲ ਨਹੀਂ ਤੁਰਨਾ, ਇਹ ਕਾਹਦਾ ਤੇਰਾ ਧਨ ਹੋਇਆ ਫਿਰ? ਇਸ ਕਰਕੇ ਨਾਮ ਧਨ, ਨਾਮ ਸੁਖ ਰਾਜਾ, ਨਾਮ ਕੁਟੰਬ ਸਹਾਈ, ਨਾਮ ਸੰਪਤ ਗੁਰ ਨਾਨਕ ਕਉ ਦੀ, ਉਹ ਮਰੈ ਨ ਆਵੈ ਜਾਹੀ। ਨਾਮ ਧਨ ਈ ਇਹ ਇਕੱਠਾ ਕਰਿਆ ਕਰ। ਤੇ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਸਾਂਝੀ ਕਰੋ, ਉਹਨਾਂ ਦੇ ਨਾਲ ਸਾਂਝ ਪਾ, ਭਾਈਵਾਲਤਾ ਬਣਾ। ਨਾਮ ਧਨ ਖਾਟੋ, ਨਾਮ ਧਨ ਖੱਟ ਉਹਨਾਂ ਦੇ ਕੋਲ ਬੈਠ ਕੇ। ਗੁਰ ਕਾ ਸ਼ਬਦ ਵਿਚਾਰੇ, ਗੁਰੂ ਕੇ ਸ਼ਬਦ ਦੀ ਵਿਚਾਰ ਕਰ। ਗੁਰੂ ਦਾ ਸ਼ਬਦ, ਗੁਰੂ ਦੀ ਸਿੱਖਿਆ ਤੇ ਇਹੋ ਹੀ ਆ ਵੀ ਅਸਲ ਧਨ ਪਰਮੇਸ਼ਰ ਦਾ ਨਾਮ ਆ। ਸੰਸਾਰ ਵਿੱਚ ਜਿਉਂਦੇ ਰਹਿਣ ਵਾਸਤੇ, ਸੰਸਾਰ ਵਿੱਚ ਸੰਸਾਰ ਦੀ ਕਿਰਿਆ ਚਲਾਉਣ ਵਾਸਤੇ ਇਹ ਸੰਸਾਰੀ ਧਨ ਵੀ ਤੇਰੇ ਕੋਲ ਹੋਣਾ ਚਾਹੀਦਾ। ਇਹਦੇ ਵਾਸਤੇ ਤੇ ਤੂੰ ਮਿਹਨਤ ਮੁਸ਼ੱਕਤ ਕਰ ਲੈਣਾ, ਪਰ ਨਾਮ ਧਨ ਜਿਹੜਾ ਹੈ ਜੋ ਸਦੀਵ ਨਾਲ ਰਹਿਣ ਵਾਲਾ, ਉਹਦੇ ਵਾਸਤੇ ਮਿਹਨਤ ਮੁਸ਼ੱਕਤ ਘੱਟ ਕਰਦਾ। ਇਸ ਕਰਕੇ ਜਿਹੜੇ ਨਾਮ ਧਨ ਜਿਨ੍ਹਾਂ ਨੇ ਵਪਾਰ ਕੀਤਾ ਨਾਮ ਦਾ, ਉਹ ਧਨਵਾਨ ਨੇ। ਉਹਨਾਂ ਦੇ ਕੋਲ ਬੈਠ ਕਰਕੇ ਤੇ ਨਾਮ ਧਨ ਖੱਟਿਆ ਕਰ। ਇਹ ਗੁਰੂ ਦੇ ਸ਼ਬਦ ਦੀ ਵਿਚਾਰ। ਰਹਾਉ ਵਿਚਾਰ ਵਿਸ਼ਰਾਮ ਦੇ ਕੇ ਕਥਨ ਕਰਦੇ ਨੇ, ਛੋਡੋ ਕਪਟ ਹੋਏ ਨਿਰਵੈਰਾ। ਕਹਿਣ ਲੱਗੇ ਤੂੰ ਨਾ ਕਪਟ ਕਰਦਾ, ਕਾਹਦੇ ਵਾਸਤੇ? ਸੰਸਾਰੀ ਧਨ ਇਕੱਠਾ ਕਰਨ ਵਾਸਤੇ ਵੀ ਮੈਂ ਧਨਵਾਨ ਹੋ ਜਾਵਾਂ, ਮੈਨੂੰ ਲੋਕ ਧਨਵਾਨ ਕਹਿਣ, ਸ਼ਾਹੂਕਾਰ ਜੀ ਕਹਿਣ। ਕਈਆਂ ਨੂੰ ਬੜਾ ਇਸ ਗੱਲ ਦਾ ਕਰੇਜ਼ ਜਿਹਾ ਹੁੰਦਾ ਵੀ ਮੈਨੂੰ ਸ਼ਾਹੂਕਾਰ ਕਵੇ ਕੋਈ, ਸ਼ਾਹੂਕਾਰ ਜੀ।
ਸ਼ਾਹੂਕਾਰ ਜੀ ਕੀ ਹਾਲ ਨੇ, ਤੇ ਬੜਾ ਫੁੱਲ ਫੁੱਲ ਬਹਿੰਦਾ। ਤੇ ਸਤਿਗੁਰੂ ਕਹਿੰਦੇ ਫਿਰ ਕੀ ਕਰਦਾ ਹੈ? ਕਪਟ ਕਰਦਾ, ਕਪਟ। ਸੰਸਾਰੀ ਧਨ ਕਮਾਉਣ ਵਾਸਤੇ ਕਪਟ ਕਰਦਾ। ਸੰਸਾਰੀ ਧਨ ਕਮਾ, ਤੈਨੂੰ ਕੋਈ ਰੋਕ ਨਹੀਂ, ਜਿੰਨਾ ਮਰਜ਼ੀ ਕਮਾ, ਪਰ ਕਪਟ ਨਾ ਕਰ, ਵਲ ਛਲ ਨਾ ਕਰ, ਰਿਸ਼ਵਤ ਨਾ ਲੈ, ਠੱਗੀ ਨਾ ਮਾਰ, ਚੋਰੀ ਨਾ ਕਰ, ਨਸ਼ਾ ਨਾ ਵੇਚ ਤੇ ਨਾ ਵਿਕਾ। ਜਿੰਨਾ ਮਰਜ਼ੀ ਕਰ, ਕਮਾਈ ਤੇ ਕਰ, ਮਿਹਨਤ ਕਰ, ਇਕੱਠਾ ਕਰ। ਤੇ ਸਤਿਗੁਰੂ ਕਹਿੰਦੇ ਛੋਡੋ ਕਪਟ, ਇਹ ਸੰਸਾਰੀ ਧਨ ਇਕੱਠਾ ਕਰਨ ਵਾਸਤੇ ਕਪਟ ਨਾ ਕਰ, ਛਲ ਨਾ ਕਰ। ਹੋਏ ਨਿਰਵੈਰਾ, ਨਿਰਵੈਰ ਹੋ ਜਾ, ਨਿਰਵੈਰ। ਸੋ ਪ੍ਰਭ ਸੰਗ ਨਿਹਾਰੇ। ਕਿਉਂ ਮਹਾਰਾਜ? ਸਤਿਗੁਰੂ ਜੀ ਕਹਿੰਦੇ ਵਲ ਛਲ ਕਰਦਾ ਨਾ, ਕਪਟ ਕਰਦਾ ਨਾ, ਪਰਮਾਤਮਾ ਤੇਰੇ ਲਾਗੇ ਤੈਨੂੰ ਵੇਖਦਾ ਪਿਆ ਈ। ਕਿਹਦੇ ਨਾਲ ਠੱਗੀ ਮਾਰਦਾ, ਕਿਹਦੇ ਨਾਲ ਵਲ ਛਲ ਕਰਦਾ, ਕਿਹਦੀ ਚੋਰੀ ਕਰਦਾ, ਕਿਹਦੇ ਤੋਂ ਰਿਸ਼ਵਤ ਲੈਂਦਾ, ਕਿਹਦੇ ਤੋਂ ਲੁਕਾ ਰੱਖਦਾ? ਕਹਿੰਦਾ ਕਿਸੇ ਨੂੰ ਪਤਾ ਨਹੀਂ। ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਨਹੀਂ, ਸੋ ਪ੍ਰਭ ਸੰਗ ਨਿਹਾਰਿਓ, ਪਰਮੇਸ਼ਰ ਲਾਗੇ ਆ, ਨਾਲ ਉਹ ਵੇਖਦਾ ਪਿਆ ਤੈਨੂੰ। ਇਸ ਕਰਕੇ ਨਿਰਵੈਰ ਹੋ ਜਾ, ਵੈਰ ਭਾਵਨਾ ਤੋਂ ਰਹਿਤ ਤੇ ਕਪਟ ਨੂੰ ਛੱਡ ਦੇ। ਸੱਚ ਧਨ ਵਣਜੋ, ਪਰਮੇਸ਼ਰ ਦਾ ਨਾਮ ਸੱਚਾ ਧਨ ਹੀ, ਸੱਚਾ ਧਨ ਇਹੋ ਹੀ ਆ। ਸਤਿਗੁਰੂ ਜੀ ਕਹਿੰਦੇ ਹਰ ਨਾਮ ਧਨ ਸੰਚੋ, ਪਰਮੇਸ਼ਰ ਦਾ ਨਾਮ ਧਨ, ਸਾਚਾ ਧਨ। ਇਹ ਸੰਸਾਰ ਦਾ ਜਿਹੜਾ ਧਨ ਹੈ ਕੱਚਾ, ਸੱਚਾ ਪਰਮੇਸ਼ਰ ਦਾ ਨਾਮ ਰੂਪੀ ਧਨ ਹੈ। ਕਾਚਾ ਧਨ ਸੰਚਹਿ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਾਵਾਰ। ਇਹ ਨਾ ਇਕੱਠਾ ਕਰਨ ਲੱਗ ਪਈ। ਜੇ ਤੂੰ ਕਮਾਈ ਕਰਨੀ ਤੇ ਨੇਕ ਕਰਕੇ ਕਰੀਂ, ਇਸ ਮਾਇਆ ਨੂੰ ਇਕੱਤਰ ਕਰਨੀ ਨੇਕ ਕਮਾਈ ਕਰਕੇ, ਤੇ ਵਲ ਛਲ ਨਾ ਕਰੀਂ, ਕਪਟ ਨਾ ਕਰੀਂ, ਕਿਉਂਕਿ ਪਰਮੇਸ਼ਰ ਵੇਖਦਾ ਹੈ। ਤੇ ਸੱਚਾ ਧਨ ਹੈ ਪਰਮੇਸ਼ਰ ਦਾ ਨਾਮ। ਹਰ ਨਾਮ ਧਨ ਨਿਰਮਲ ਅਤ ਅਪਾਰਾ, ਗੁਰ ਕੈ ਸ਼ਬਦ ਭਰੈ ਭੰਡਾਰਾ। ਨਾਮ ਧਨ ਬਿਨ ਹੋਰ ਸਭ ਬਿਖ ਜਾਣ, ਮਾਇਆ ਮੋਹਿ ਜਲੇ ਅਭਿਮਾਨ। ਨਾਮ ਧਨ ਤੋਂ ਬਿਨਾਂ ਬਾਕੀ ਨਾਸਵੰਤੀ ਆ, ਜ਼ਹਿਰ ਹੀ ਆ। ਪਰਮੇਸ਼ਰ ਦਾ ਨਾਮ ਹੀ ਅਸਲੀ ਧਨ ਹੈ। ਕਹਿੰਦੇ ਸੱਚ ਧਨ ਵਣਜੋ, ਸੱਚਾ ਧਨ ਜਿਹੜਾ ਨਾ ਨਾਮ ਰੂਪੀ, ਉਹਦਾ ਵਪਾਰ ਕਰ। ਭਾਵ ਤੂੰ ਵੀ ਜਪਿਆ ਕਰ, ਦੂਜਿਆਂ ਨੂੰ ਵੀ ਜਪਾਇਆ ਕਰ। ਸਤਿਨਾਮ ਸ੍ਰੀ ਵਾਹਿਗੁਰੂ। ਆਪ ਵੀ ਜਪਿਆ ਕਰ, ਦੂਜਿਆਂ ਨੂੰ ਵੀ ਜਪਾ। ਇਹਦਾ ਵਪਾਰ ਕੀ ਕਰਨਾ ਵੀ ਆਪ ਵੀ ਜਪੇ ਤੇ ਦੂਜਿਆਂ ਨੂੰ ਵੀ ਜਪਾਵੇ। ਸੱਚ ਧਨ ਸੰਚੋ, ਇਹ ਸੱਚਾ ਧਨ ਹੀ ਤੈਨੂੰ ਇਕੱਠਾ ਕਰ।
ਜੇ ਇਹ ਧਨ ਇਕੱਠਾ ਕਰ ਲੇਗਾ ਨਾ, ਕਬਹੂ ਨਾ ਆਵਹੁ ਹਾਰੇ, ਕਦੀ ਵੀ ਤੂੰ ਹਾਰੇਗਾ ਨਹੀਂ, ਜ਼ਿੰਦਗੀ ਦੀ ਬਾਜੀ ਨਹੀਂ ਹਾਰੇਗਾ, ਜ਼ਿੰਦਗੀ ਦੀ ਬਾਜੀ ਜਿੱਤ ਕੇ ਜਾਵੇਂਗਾ ਜੇ ਇਹ ਨਾਮ ਧਨ ਇਕੱਠਾ ਕਰ ਲਿਆ। ਫਿਰ ਹੋਰ ਵਡਿਆਈ ਦੱਸਦੇ, ਕਹਿਣ ਲੱਗੇ ਖਾਤ ਖਰਚਤ, ਇਹ ਨਾਮ ਧਨ ਖਾਂਦਾ ਤੇ ਖਰਚਦਾ। ਜਿਹੜਾ ਸੰਸਾਰੀ ਧਨ ਹੈ ਉਹਨੂੰ ਖਾਂਦਾ ਤੇ ਖਰਚਦਾ ਤੇ ਮੁੱਕ ਜਾਂਦਾ। ਜਿੰਨਾ ਜ਼ਿਆਦਾ ਖਾਂਦਾ ਤੇ ਜਿੰਨਾ ਜ਼ਿਆਦਾ ਖਰਚਦਾ ਉਨੀ ਛੇਤੀ ਮੁੱਕਦਾ। ਤੇ ਨਾਮ ਧਨ ਦੀ ਵਡਿਆਈ ਇਹ ਆ ਵੀ ਇਹਨੂੰ ਖਾਂਦਾ ਤੇ ਖਰਚਦਾ, ਆਪ ਵੀ ਜਪਦਾ ਤੇ ਦੂਜਿਆਂ ਨੂੰ ਵੀ ਜਪਾਉਂਦਾ। ਕਿਛ ਨਿਖੁੱਟਤ ਨਾਹੀ, ਇਹ ਮੁੱਕਦਾ ਨਹੀਂ। ਇਹ ਜਿੰਨਾ ਮਰਜ਼ੀ ਛਕੀ ਜਾ, ਜਿੰਨਾ ਮਰਜ਼ੀ ਜਪੀ ਜਾ ਤੇ ਜਿੰਨਾ ਮਰਜ਼ੀ ਦੂਜਿਆਂ ਨੂੰ ਜਪਾਈ ਜਾ, ਇਹ ਮੁੱਕਣਾ ਹੀ ਨਹੀਂ ਕਦੀ, ਇਹ ਨਹੀਂ ਮੁੱਕਣਾ। ਖਾਤ ਖਰਚਤ ਕਿਛ ਨਿਖੁੱਟਤ ਨਾਹੀ, ਅਗਨਤ ਭਰੇ ਭੰਡਾਰੇ, ਕਿਉਂਕਿ ਨਾਮ ਧਨ ਦੇ ਭੰਡਾਰੇ ਬਹੁਤੇ ਭਰੇ ਪਏ ਨੇ, ਲਬਾ ਲਬ ਭਰੇ ਪਏ ਨੇ। ਇਹ ਜਿੰਨਾ ਮਰਜ਼ੀ ਵਰਤੀ ਜਾ ਤੇ ਜਿੰਨਾ ਮਰਜ਼ੀ ਵਰਤਾਈ ਜਾ, ਇਹ ਮੁੱਕਣ ਵਾਲਾ ਨਹੀਂ ਹੂੰ। ਇਹ ਡਰ ਨਹੀਂ ਤੇਰੇ ਮਨ 'ਚ ਰਹਿਣਾ ਵੀ ਮੁੱਕ ਹੀ ਨਾ ਜਾਵੇ ਕਿਤੇ। ਸੰਸਾਰੀ ਧਨ ਖਰਚਣ ਲੱਗਾ ਬੰਦਾ ਸੋਚਦਾ ਮੁੱਕ ਨਾ ਜਾਵੇ, ਮੁੜ ਕੇ ਕੀ ਕਰਾਂਗੇ। ਦੂਜੇ ਨੂੰ ਦੇਣ ਲੱਗਾ 50 ਵਾਰਾਂ ਸੋਚਦਾ। ਆ ਗੁਰੂ ਘਰ ਆਉਂਦਾ ਬੰਦਾ, ਜੇਬ 'ਚ ਹੱਥ ਪਾਉਂਦਾ, 50 ਦਾ ਨੋਟ ਨਿਕਲ ਆਵੇ ਤੇ ਮੁੜ ਕੇ ਰੁਪਈਆ ਲੱਭਦਾ ਫਿਰਦਾ, ਗੋਲਕ 'ਚ ਇਹੋ ਹੀ ਪਾਵਾਂਗੇ ਤੇ ਮੁੱਕ ਹੀ ਨਾ ਜਾਂਦੇ ਹੋਣ। ਵੇਂਹਦਾ ਨਾ, ਪਰ ਵੇਂਹਦਾ ਗੋਲਕ 'ਚ ਪਾਉਣ ਲੱਗਾ ਹੀ ਆ, ਗੁਰੂ ਨੂੰ ਦੇਣ ਲੱਗਾ ਹੀ ਆ, ਸ਼ਰਾਬ ਦੀ ਬੋਤਲ ਲੈਣ ਲੱਗਾ ਨਹੀਂ ਜੇ ਵੇਂਹਦਾ। ਉਦੋਂ ਤੇ ਆਂਦਾ ਨਾ ਭਾਊ 500 ਦਾ ਕੀ ਆਉਂਦਾ, 1000 1200 ਦੀ ਤੇ ਪੀਆ ਕਰ। ਸਟੇਟਸ ਨਹੀਂ ਬਣਦਾ ਓਨਾ ਚਿਰ ਤੱਕ ਜਿੰਨਾ ਚਿਰ ਤੱਕ ਵੱਧ ਨਾ ਖਰਚੇ। ਖੈਰ ਗੁਰੂ ਮੱਤ ਦਵੇ। ਤੇ ਸਤਿਗੁਰੂ ਜੀ ਕਹਿੰਦੇ ਇਹ ਨਾਮ ਧਨ ਖਰਚਣ ਲੱਗਿਆਂ ਕਦੀ ਸੋਚਣਾ ਨਹੀਂ ਪੈਣਾ ਵੀ ਮੈਂ ਜਪੀ ਜਾਂਦਾ ਮੁੱਕ ਹੀ ਨਾ ਜਾਂਦਾ ਹੋਵੇ। ਆ ਦੂਜਿਆਂ ਨੂੰ ਵੀ ਬਹਾ ਲੈਣਾ, 5, 7, 20 ਜਾਣੇ ਲਾਗੇ ਬਿਠਾ ਕੇ ਜਪਾਉਣਾ, ਜਪੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮੁੱਕ ਹੀ ਨਾ ਜਾਂਦਾ ਹੋਵੇ, ਕਿਤੇ ਖਤਮ ਹੀ ਨਾ ਹੋ ਜੇ। ਸਤਿਗੁਰੂ ਕਹਿੰਦੇ ਇਹ ਡਰ ਨਹੀਂ ਹੋ ਰਹਿੰਦਾ, ਇਹ ਨਿਖੁੱਟਦਾ ਨਹੀਂ, ਇਹ ਮੁੱਕਦਾ ਨਹੀਂ, ਕਿਉਂਕਿ ਇਹਦੇ ਭੰਡਾਰੇ ਭਰੇ ਪਏ ਨੇ। ਕਹੋ ਨਾਨਕ ਸੋਭਾ ਸੰਗ ਜਾਵੋ ਪਾਰ ਬ੍ਰਹਮ ਕੈ ਦੁਆਰੇ। ਜੇ ਪਰਮੇਸ਼ਰ ਦਾ ਨਾਮ ਜਪੇਗਾ ਤੇ ਜਪਾਵੇਂਗਾ ਤੇ ਸ਼ੋਭਾ ਦੇ ਸਹਿਤ ਵਡਿਆਈ ਦੇ ਸਹਿਤ ਜਾਵੇਂਗਾ ਪਰਮੇਸ਼ਰ ਦੇ ਦੁਆਰੇ ਤੇ ਸ਼ੋਭਾ ਤੇ ਵਡਿਆਈ ਮਿਲੇਗੀ। ਉਹਨਾਂ ਉੱਥੇ ਸ਼ਾਬਾਸ਼ ਸ਼ਾਬਾਸ਼ ਕਹਿਣਾ ਵੀ ਆਹ ਬੰਦਾ ਆਇਆ ਈ, ਇਹਨੇ ਜਪਿਆ ਵੀ ਆ ਤੇ ਇਹਨੇ ਜਪਾਇਆ ਵੀ ਆ, ਇਹਨੂੰ ਸ਼ਾਬਾਸ਼ ਸ਼ਾਬਾਸ਼ ਕਹਿੰਦੇ ਨੇ ਉੱਥੇ। ਉੱਥੇ ਫਿਰ ਰੇ ਰੇ ਦਰਗਹਿ ਕਹੈ ਨਾ ਕੋਊ, ਆਓ ਬੈਠ ਆਦਰ ਸਭ ਦੇਊ। ਸਾਰੇ ਕਹਿਣਗੇ, ਆਓ ਜੀ, ਜੀ ਆਇਆਂ ਨੂੰ, ਬੈਠੋ ਜੀ, ਬੜਾ ਚੰਗਾ ਕਾਰਜ ਕਰਕੇ ਆਏ। ਸਤਿਗੁਰੂ ਕਹਿੰਦੇ, ਇਸ ਕਰਕੇ ਨਾ ਤੂੰ ਵੀ ਨਾਮ ਧਨ ਦਾ ਵਪਾਰ ਜਿਹੜੇ ਕਰਨ ਵਾਲੇ, ਉਹਨਾਂ ਦੇ ਕੋਲ ਬੈਠ ਕੇ ਤੇ ਤੂੰ ਵੀ ਇਹਨੂੰ ਖੱਟ, ਇਹਨੂੰ ਇਕੱਠਾ ਕਰ, ਫਿਰ ਸ਼ੋਭਾ ਤੇ ਵਡਿਆਈ ਦੇ ਸਹਿਤ ਉਹਦੇ ਦੁਆਰੇ ਤੇ ਪਹੁੰਚੇਗਾ। ਉੱਥੇ ਫਿਰ ਵਡਿਆਈ ਮਿਲੇਗੀ। ਜਿੱਥੇ ਮਿਲੇ ਵਡਿਆਈਆਂ, ਸਦ ਖੁਸ਼ੀਆਂ ਸਦ ਚਾਓ, ਤਿਨ ਮੁਖ ਟਿੱਕੇ ਨਿਕਲੇ, ਜਿਨ ਮਨ ਸੱਚਾ ਨਾਉ। ਜਿਨ੍ਹਾਂ ਦੇ ਮਨ ਵਿੱਚ ਵਸ ਗਿਆ ਸਤਿਨਾਮ ਸ੍ਰੀ ਵਾਹਿਗੁਰੂ, ਉਹ ਜਿੱਥੇ ਵੀ ਜਾਂਦੇ ਉਹਨਾਂ ਨੂੰ ਵਡਿਆਈ ਮਿਲਦੀ, ਸ਼ੋਭਾ ਮਿਲਦੀ, ਉਹਨਾਂ ਦਾ ਸਤਿਕਾਰ ਹੁੰਦਾ ਹੈ। ਸਤਿਗੁਰੂ ਜੀ ਦਾ ਉਪਦੇਸ਼ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।